ਹਾਂਜੀ ਮਿੱਤਰੋ, ਭਗੜਾਣੇ ਕੁਆਟਰ ਫਾਈਨਲ ਵਿੱਚ ਜੋ ਹੋਇਆ ਸਹੀ ਹੋਇਆ ਜਾਂ ਗਲਤ ਹੋਇਆ? ਤੁਹਾਨੂੰ ਕੀ ਲੱਗਿਆ, ਪ੍ਰਬੰਧਕ ਕਮੇਟੀ ਨੇ ਫੈਸਲਾ ਸਹੀ ਲਿਆ ਜਾਂ ਫਿਰ ਗਲਤ? ਬਾਕੀ ਮਹਿਮਦਵਾਲ ਦੀ ਟੀਮ ਮੈਚ ਛੱਡ ਕੇ ਚਲੀ ਗਈ, ਇਹ ਸਹੀ ਸੀ ਜਾਂ ਗਲਤ? ਆਪਣੀ ਰਾਏ ਜ਼ਰੂਰ ਦੇਣਾ। ਹੁਣ ਤੁਸੀਂ ਦੇਖੋ ਇਹ ਫੁੱਲ ਵੀਡੀਓ, ਨਾਲ ਹੀ ਚੈਨਲ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।
ਵੀ ਪ੍ਰਬੰਧਕ ਕਮੇਟੀ ਦਾ ਫੈਸਲਾ ਜਿੱਦਾਂ ਪਹਿਲਾ ਰੂਲ ਸੀ, ਬਾਈ ਰਣਜੀਤ ਕਹਿੰਦਾ ਵੀ ਦੋ ਰੇਡਾਂ ਪਾਸ ਆ, ਤੀਜੀ ਬੰਦ ਉਹੀ ਰਹਿਣਾ। ਪਲੀਜ਼ ਸਾਰੇ ਖਿਡਾਰੀ ਵੀਰ ਜ਼ਰੂਰ ਧਿਆਨ ਦੇਣ ਇਸ ਗੱਲ ਦਾ। ਵੀ ਪ੍ਰਬੰਧਕ ਕਮੇਟੀ ਵੱਲੋਂ ਜੋ ਫੈਸਲਾ ਵੀ ਦੋ ਰੇਡਾਂ ਪਾ ਸਕਦਾ ਇੱਕ ਪਲੇਅਰ, ਤੀਜੀ ਰੇਡ ਜਿਹੜੀ ਉਹ ਬੰਦ ਆ, ਜਿੱਦਾਂ ਪਹਿਲਾਂ ਤੋਂ ਚੱਲ ਰਿਹਾ। ਇਹ ਪ੍ਰਬੰਧਕ ਕਮੇਟੀ ਵੱਲੋਂ ਫੈਸਲਾ ਲਿਆ ਗਿਆ।
ਗਰਾਊਂਡ ਕਲੀਅਰ ਕਰ ਦਿਓ ਬਾਈ ਜੀ, ਜੋ ਫੈਸਲਾ ਕਮੇਟੀ ਦਾ ਉਹੀ ਰਹਿਣਾ। ਇਸ ਕਰਕੇ ਬੇਨਤੀ ਹੈ, ਗਰਾਊਂਡ ਕਲੀਅਰ ਕਰ ਦਿਓ। ਜਿਹੜੀ ਟੀਮ ਨੇ ਖੇਡਣਾ ਖੇਡੋ, ਨਹੀਂ ਖੇਡਣਾ ਤੁਹਾਡੀ ਮਰਜ਼ੀ ਹੈ। ਇਹ ਲਾਸਟ ਫੈਸਲਾ ਕਮੇਟੀ ਦਾ, ਜਿਵੇਂ ਉਹਨਾਂ ਦਾ ਸਵੇਰ ਦਾ ਰੂਲ ਹੈ, ਉਹ ਕਹਿੰਦੇ ਸਾਡਾ ਇਸੇ ਤਰ੍ਹਾਂ ਰੂਲ ਚੱਲਣਾ ਹੈ। ਇੱਕ ਰੇਡਰ ਜਿਹੜਾ ਦੋ ਹੀ ਰੇਡਾਂ ਪਾ ਸਕਦਾ ਹੈ। ਜੇਕਰ ਟੀਮ ਨੇ ਖੇਡਣਾ ਹੈ, ਮਹਿਮਦਵਾਲ ਨੇ ਤਾਂ ਖੇਡ ਲਵੇ, ਨਹੀਂ ਤੇ ਪਲੀਜ਼ ਅਸੀਂ ਮਾਫੀ ਚਾਹਾਂਗੇ ਉਹਨਾਂ ਤੋਂ। ਲਾਸਟ ਇੱਕ ਮਿੰਟ ਆ ਸਾਡੇ ਵੱਲੋਂ, ਉਹ ਤੋਂ ਬਾਅਦ ਅਸੀਂ ਨੈਕਸਟ ਮੈਚ ਦੀਆਂ ਟੀਮਾਂ ਨੂੰ ਪਹਿਲਾਂ ਹੀ ਬੇਨਤੀ ਕਰ ਚੁੱਕੇ ਹਾਂ, ਨੈਕਸਟ ਮੈਚ ਦੀਆਂ ਟੀਮਾਂ ਆ ਜਾਣ। ਗਰਾਊਂਡ ਬਾਈ ਜੀ ਖਾਲੀ ਕਰ ਦਿਓ ਪਲੀਜ਼।
ਹੱਲੇਵਾ।
ਜਿਨ੍ਹਾਂ ਵੀਰਾਂ ਦੀ ਕੋਈ ਗਰਾਊਂਡ ਦੇ ਵਿੱਚ ਡਿਊਟੀ ਨਹੀਂ, ਪਲੀਜ਼ ਉਹ ਗਰਾਊਂਡ ਖਾਲੀ ਕਰ ਦਿਓ। ਮੇਰੀ ਬੇਨਤੀ ਹੈ, ਗਰਾਊਂਡ ਕਲੀਅਰ ਕਰ ਦਿਓ ਬਾਈ ਜੀ।
ਗਰਾਊਂਡ ਖਾਲੀ ਕਰ ਦਿਓ ਜੀ, ਕੋਈ ਵੀਰ ਗਰਾਊਂਡ 'ਚ ਨਾ ਹੋਵੇ ਜੀ।
ਦਿਆਲ। ਹਾਂਜੀ, ਇੱਕ ਮਿੰਟ ਤੋਂ ਬਾਅਦ ਅਸੀਂ ਹਾਕਮਵਾਲ ਦੀ ਟੀਮ ਨੂੰ ਵਾਕਓਵਰ ਦੇਣ ਜਾ ਰਹੇ ਹਾਂ। ਇੱਕ ਮਿੰਟ ਤੋਂ ਬਾਅਦ ਹਾਕਮਵਾਲ ਦੀ ਟੀਮ ਨੂੰ ਕਮੇਟੀ ਦੇ ਵੱਲੋਂ ਵਾਕਓਵਰ ਦਿੱਤਾ ਜਾਵੇਗਾ। ਇੱਕ ਮਿੰਟ ਹੈ ਦੂਜੀ ਟੀਮ ਦੇ ਲਈ, ਮਹਿਮਦਵਾਲ ਦੇ ਲਈ। ਸੋ ਇੱਕ ਲੜਕੀ ਕਹਿੰਦੀ ਅੰਮ੍ਰਿਤਸਰ ਤੋਂ ਆਈ ਹੈ, ਇਹਨੇ ਗੇੜਾ ਲਾਉਣਾ ਹੈ, ਸੋ ਇਹਦਾ ਜ਼ਰੂਰ ਜਿੰਨਾ ਤੁਹਾਡੇ ਤੋਂ ਹੋ ਸਕਦਾ ਹੈ ਇਸ ਭੈਣ ਦਾ ਮਾਨ ਸਨਮਾਨ ਕਰ ਦਿਓ, ਤੁਹਾਡਾ ਸਾਰਿਆਂ ਦਾ ਧੰਨਵਾਦ ਹੋਵੇਗਾ। ਹੁਣ ਗਰਾਊਂਡ ਬਾਈ ਜੀ ਖਾਲੀ ਕਰ ਦਿਓ।